ਅੱਜ ਕਪੂਰਥਲਾ ਵਿਖੇ ਬਹੁਜਨ ਸਮਾਜ ਪਾਰਟੀ ਵੱਲੋਂ ਕਪੂਰਥਲਾ ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਦੇ ਖਿਲਾਫ ਡਟ ਕੇ ਨਾਅਰੇਬਾਜ਼ੀ ਕੀਤੀ ਗਈ ਅਤੇ ਸਬ ਡਿਵੀਜ਼ਨ ਡੀਐਸਪੀ ਕਪੂਰਥਲਾ ਦੇ ਦਫ਼ਤਰ ਅੱਗੇ ਰੋਸ ਧਰਨਾ ਦਿੱਤਾ ਗਿਆ, ਜਿਸ ਦੀ ਅਗਵਾਈ ਲੋਕ ਸਭਾ ਖਡੂਰ ਸਾਹਿਬ ਦੇ ਇੰਚਾਰਜ ਤਰਸੇਮ ਸਿੰਘ ਥਾਪਰ, ਖਡੂਰ ਸਾਹਿਬ ਦੇ ਜ਼ੋਨਲ ਇੰਚਾਰਜ ਤਰਸੇਮ ਸਿੰਘ ਡੌਲਾ ਤੇ ਜ਼ਿਲ੍ਹਾ ਇੰਚਾਰਜ ਹਰਿੰਦਰ ਸ਼ੀਤਲ ਵੱਲੋਂ ਕੀਤੀ ਗਈ। ਜ਼ਿਲ੍ਹਾ ਪ੍ਰਧਾਨ ਸ਼੍ਰੀ ਰਕੇਸ਼ ਕੁਮਾਰ ਦਤਾਰਪੁਰੀ ਨੇ ਸੰਬੋਧਨ ਕਰਦਿਆਂ ਕਿਹਾ ਕਿ ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਸੂਬਾ ਸਰਕਾਰ ਦੇ ਦਬਾਅ ਹੇਠ ਕੰਮ ਕਰ ਰਿਹਾ ਹੈ, ਜਿਸ ਕਾਰਨ ਆਮ ਜਨਤਾ ਤੇ ਗਰੀਬ ਵਰਗ ਨੂੰ ਥਾਂ-ਥਾਂ ਭਟਕਣਾ ਪੈ ਰਿਹਾ ਹੈ। ਇੱਥੇ ਉਹਨਾਂ ਜ਼ਿਕਰ ਕਰਦਿਆਂ ਕਿਹਾ ਕਿ ਪਿੰਡਾਂ ਤੇ ਸ਼ਹਿਰਾਂ ਵਿੱਚ ਗਰੀਬ ਵਰਗ ਦੇ ਕੱਟੇ ਹੋਏ ਰਾਸ਼ਨ ਕਾਰਡ ਬਹਾਲ ਅਤੇ ਜੇਕਰ ਪੁਲਿਸ ਪ੍ਰਸ਼ਾਸਨ ਵੱਲੋਂ ਗਰੀਬ ਵਰਗ ਨੂੰ ਇਨਸਾਫ ਨਾ ਦਿੱਤਾ ਗਿਆ ਤਾਂ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ। ਇਸ ਮੌਕੇ ਬਹੁਜਨ ਸਮਾਜ ਪਾਰਟੀ ਦੇ ਅਹੁਦੇਦਾਰਾਂ ਨੇ ਪੁਲਿਸ ਵੱਲੋਂ ਕੀਤੀਆਂ ਜਾ ਰਹੀਆਂ ਵਧੀਕੀਆਂ ਦੇ ਖਿਲਾਫ ਐਸਪੀਡੀ ਸਰਬਜੀਤ ਸਿੰਘ ਅਤੇ ਤਹਿਸੀਲਦਾਰ ਮਨਬੀਰ ਸਿੰਘ ਢਿੱਲੋਂ ਨੂੰ ਮੰਗ ਪੱਤਰ ਦੇ ਕੇ ਧਰਨੇ ਨੂੰ ਸਮਾਪਤ ਕੀਤਾ। ਕਪੂਰਥਲਾ ਤੋਂ ਦੀਪਕ ਸਿੰਘ ਲੱਕੀ ਦੀ ਵਿਸ਼ੇਸ਼ ਰਿਪੋਰਟ, IG News Punjab. ਅੱਜ ਜਿਹੜਾ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਦੇ ਖਿਲਾਫ ਧਰਨਾ ਪ੍ਰਦਰਸ਼ਨ ਕੀਤਾ ਗਿਆ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਇਹਦੇ ਵਿੱਚ ਇਦਾਂ ਜੀ, ਇੱਕ ਡੇਰੇ ਲੱਖਣ ਕਲਾਂ ਦਾ ਮਾਮਲਾ ਸੀ, FIR number 134/18, ਜਿਹਦੀ ਇਨਕੁਆਰੀ ਲਗਭਗ 1.5-2 ਸਾਲ ਚੱਲਦੀ ਰਹੀ ਔਰ ਬਾਰ-ਬਾਰ ਜਦੋਂ ਅਫਸਰ ਇਹ ਕਹਿੰਦੇ ਰਹੇ ਵੀ ਇਹ ਸਿਆਸੀ ਦਬਾਅ ਬਹੁਤ ਹੈ ਸਾਡੇ ਤੇ ਜੀ, ਲੇਕਿਨ ਉਹ ਕ੍ਰਾਸ ਕੇਸ ਸੀਗਾ ਜਿਹੜਾ ਦੂਸਰੀ ਆਪਣੇ ਸੁਖਦੇਵ ਸਿੰਘ ਦੇ ਸੱਟਾਂ ਲੱਗੀਆਂ ਸੀ ਔਰ 324 326 ਬਣੀ ਸੀਗੀ। ਦੂਸਰੇ ਪਾਸੋਂ ਜਿਹੜੀ ਉਹ ਝੂਠਾ ਜਿਹੜਾ ਆ ਉਹ 326 ਬਣਾਈ ਗਈ ਸੀ, 452 ਲਗਾਈ ਗਈ ਸੀ। ਲੇਕਿਨ ਇਨਕੁਆਰੀ ਦੇ ਵਿੱਚ ਇਹਨਾਂ ਜਿਹੜੇ ਮੌਕੇ ਦੇ ਡੀਐਸਪੀ ਆ, ਉਹਨਾਂ ਨੇ ਕੋਈ ਮੌਕਾ ਨਹੀਂ ਦੇਖਿਆ। ਦੋਵਾਂ ਧਿਰਾਂ ਦਾ ਜਿਹੜਾ 326 324 ਤੋੜ ਦਿੱਤੀ, ਲੇਕਿਨ 452 ਜਿਹੜੀ ਉਹ ਰਹਿਣ ਦਿੱਤੀ, ਜਦ ਕਿ ਲੜਾਈ ਜਿਹੜੀ ਆ ਉਹ ਬਾਹਰ ਹੋਈ ਆ, ਕਿਸੇ ਦੇ ਘਰ ਵਿੱਚ ਨਹੀਂ ਹੋਈ। ਮਾੜਾ ਮੋਟਾ ਜਿਹੜਾ ਝਗੜਾ ਹੋਇਆ ਆ ਉਹ ਬਾਹਰ ਹੋਇਆ ਆ। ਤਾਂ ਅਸੀਂ ਇਹਨਾਂ ਨੂੰ ਮੰਗ ਕੀਤੀ ਆ ਵੀ ਇਹ ਜਿਹੜੀ 452 ਵੀ ਖਤਮ ਕੀਤੀ ਜਾਵੇ ਔਰ ਜਿਹੜਾ ਸਾਡਾ ਜਿਹੜੀ ਸੱਚੀ ਆ, ਸੱਚਾ ਕੇਸ ਜਿਹੜਾ ਉਹ ਬਹਾਲ ਕੀਤਾ ਜਾਵੇ।
ਤੇ ਇਹਦੇ ਵਿੱਚ ਇੱਕ ਹੋਰ ਮਾਮਲਾ ਦੇਖਣ ਨੂੰ ਮਿਲਿਆ, ਜਗਜੀਤ ਇੰਡਸਟਰੀ, ਕੀ ਹੈਗਾ ਜੀ ਮਾਮਲਾ?
ਉਹਦੇ ਸਬੰਧ ਵਿੱਚ ਜਿਹੜੇ ਉੱਥੇ ਵਰਕਰ ਆ ਉਹ ਪਿਛਲੇ 14-15 ਸਾਲ ਤੋਂ ਨੌਕਰੀ ਕਰ ਰਹੇ ਆ ਔਰ ਇਹਨਾਂ ਨੂੰ ਬਿਨਾਂ ਕਿਸੇ ਕਾਰਨ ਦੇ, ਬਿਨਾਂ ਕਿਸੇ ਨੋਟਿਸ ਦਿੱਤਿਆਂ ਨੌਕਰੀਆਂ ਦੇ ਉੱਤੋਂ ਕੱਢ ਦਿੱਤਾ ਗਿਆ ਆ। ਔਰ ਥਾਂ ਥਾਂ ਜਿਹੜਾ ਆ ਹਮੀਰਾ ਫੈਕਟਰੀ ਵਾਲੇ ਆਪਣੇ ਬਿਆਨ ਚੇਂਜ ਕਰਦੇ ਆ, ਕਿਤੇ ਕਹਿ ਦਿੰਦੇ ਅਸਤੀਫਾ ਦਿੱਤਾ ਹੈ ਜੀ, ਕਿਤੇ ਕਹਿੰਦੇ ਅਸੀਂ ਤੇ ਇਹਨਾਂ ਦਾ ਪਲਾਂਟ ਚੇਂਜ ਕੀਤਾ ਹੈ ਜੀ। ਉਹ ਮਤਲਬ ਅਸੀਂ ਜਿਹੜਾ ਆ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ ਆ ਵੀ ਇਹ ਜਿਹੜਾ ਇਹ ਸਾਰਾ ਅਸੀਂ RTI ਦੀ ਕਢਾ ਕੇ ਉਹਨਾਂ ਨੂੰ ਦੇ ਰਹੇ ਹਾਂ ਔਰ ਉਹਨਾਂ ਦੇ ਖਿਲਾਫ ਸਾਡੀ ਮੰਗ ਆ ਵੀ ਜਿਹੜਾ ਇਹ ਬਿਆਨ ਜਿਹੜੇ ਝੂਠੇ ਅਸਤੀਫੇ ਲਿਖਦੇ ਆ, 420 ਕਰਦੇ ਵਰਕਰਾਂ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਸਬ ਡਿਵੀਜ਼ਨ ਉੱਪਰ ਜਿਹੜਾ ਇਹ ਧਰਨਾ ਪ੍ਰਦਰਸ਼ਨ ਇਸ ਕਰਕੇ ਕੀਤਾ ਗਿਆ ਕਿ ਅੱਜ ਜਿਹੜਾ ਆ ਪੁਲਿਸ ਪ੍ਰਸ਼ਾਸਨ ਜਿਹੜਾ ਆ ਉਹ ਖਾਸ ਤੌਰ ਤੇ ਜਿਹੜਾ ਆ ਬਹੁਜਨ ਸਮਾਜ ਪਾਰਟੀ ਦੇ ਲੀਡਰਸ਼ਿਪ ਨਾਲ ਮਾਨ ਸਨਮਾਨ ਜਿਹੜਾ ਉਹ ਬਹਾਲ ਨਹੀਂ ਕਰਦਾ, ਔਰ ਜਦੋਂ ਵੀ ਕੋਈ ਸਾਡਾ ਲੀਡਰ ਜਿਹੜਾ ਇੱਥੇ ਕੋਈ ਵਰਕਰ ਆਉਂਦਾ ਆ ਤਾਂ ਉਹਨਾਂ ਨਾਲ ਬੜਾ ਜਿਹੜਾ ਆ ਸਿਆਸੀ ਦਬਾਅ ਦੇ ਹੇਠ ਬੜਾ ਹੋਰ ਤਰੀਕੇ ਨਾਲ ਜਿਹੜਾ ਰਵੱਈਆ ਅਪਣਾਇਆ ਜਾਂਦਾ, ਜਿਹਦੇ ਕਰਕੇ ਬਹੁਜਨ ਸਮਾਜ ਪਾਰਟੀ ਨੇ ਅੱਜ ਜਿਹੜਾ ਸਬ ਡਿਵੀਜ਼ਨ ਕਪੂਰਥਲਾ ਦੇ ਉੱਪਰ ਜਿਹੜਾ ਮੁਕੱਦਮਾ ਆਪਣੇ ਧਰਨਾ ਪ੍ਰਦਰਸ਼ਨ ਕੀਤਾ ਆ। ਔਰ ਨਾਲ ਨਾਲ ਅੱਜ ਰੋਸ ਦਾ ਜਿਹੜਾ ਆ ਉਹ ਜ਼ਿਲ੍ਹਾ ਪ੍ਰਸ਼ਾਸਨ ਦੇ ਉੱਪਰ ਪੂਰਾ ਆ ਵਰਕਰਾਂ ਦਾ, ਪਰ ਸਬ ਡਿਵੀਜ਼ਨ ਦੇ ਉੱਪਰ ਇਸ ਕਰਕੇ ਕੀਤਾ ਗਿਆ ਕਿ ਸਬ ਡਿਵੀਜ਼ਨ ਦੇ ਜਿਹੜੇ ਡੀਐਸਪੀ ਆ ਉਹਨਾਂ ਦਾ ਜਿਹੜਾ ਰਵੱਈਆ ਆ ਕਪੂਰਥਲੇ ਵਾਲੇ ਦਾ ਬੜਾ ਮਾੜਾ ਵਰਕਰਾਂ ਪ੍ਰਤੀ। ਔਰ ਨਾਲ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਪ੍ਰਸ਼ਾਸਨ ਨੂੰ, ਹਮੀਰਾ ਫੈਕਟਰੀ ਦੇ ਸੰਬੰਧ ਦੇ ਵਿੱਚ ਮਾਨਯੋਗ ਤਹਿਸੀਲਦਾਰ ਸਾਹਿਬ ਨੇ ਸਾਨੂੰ 2 ਤਰੀਕ ਤੱਕ ਦਾ ਵਿਸ਼ਵਾਸ ਦਿਵਾਇਆ ਕਿ 2 ਤਰੀਕ ਤੱਕ ਪ੍ਰਸ਼ਾਸਨ ਨਾਲ ਬਿਠਾਲ ਕੇ ਤੁਹਾਡੀ ਇਹਨਾਂ ਦੀ ਵਰਕਰਾਂ ਦੀ ਜਿਹੜੀ ਆ ਉਹ ਗੱਲਬਾਤ ਕਰਾਈ ਜਾਵੇਗੀ। ਜੇਕਰ ਜਿਹੜਾ ਹਮੀਰਾ ਫੈਕਟਰੀ 2 ਤਰੀਕ ਤੱਕ ਬਿਠਾਲ ਕੇ ਪ੍ਰਸ਼ਾਸਨ ਨਾਲ ਗੱਲਬਾਤ ਨਹੀਂ ਕਰਾਉਂਦੀ ਤਾਂ 2 ਤਰੀਕ ਨੂੰ ਜਿਹੜਾ ਆ ਹਮੀਰਾ ਫੈਕਟਰੀ ਵੱਲੋਂ ਜਿਹੜੇ ਵਰਕਰ ਕੱਢੇ ਗਏ ਆ ਉਹਨਾਂ ਦੇ ਪੱਖ ਦੇ ਵਿੱਚ ਜਿਹੜਾ ਡੀਸੀ ਮਾਨਯੋਗ ਡੀਸੀ ਦਫ਼ਤਰ ਦੇ ਸਾਹਮਣੇ ਭੁੱਖ ਹੜਤਾਲ ਕੀਤੀ ਜਾਵੇਗੀ ਵਰਕਰਾਂ ਵੱਲੋਂ, ਜਿਹਦਾ ਸਮਰਥਨ ਬਹੁਜਨ ਸਮਾਜ ਪਾਰਟੀ ਪੂਰੇ ਜੋਰਾਂ ਸ਼ੋਰਾਂ ਨਾਲ ਕਰੇਗੀ। ਔਰ ਨਾਲ ਇਹ ਵੀ ਇੱਕ ਅਸੀਂ ਮੰਗ ਕਰਦੇ ਹਾਂ ਕਿ ਪੂਰੇ ਜ਼ਿਲ੍ਹੇ ਦੇ ਵਿੱਚ ਅੱਜ ਜਿਹੜੇ ਨੀਲੇ ਕਾਰਡ ਬਣੇ ਆ ਉਹ ਜਿਹੜੇ ਇੱਕ ਗਰੀਬ ਲੋਕਾਂ ਦੀ ਪਹੁੰਚ ਤੋਂ ਬਾਹਰ ਆ। ਔਰ ਅੱਜ ਤੁਸੀਂ ਦੇਖੋ ਪੂਰੇ ਜ਼ਿਲ੍ਹੇ ਦੇ ਵਿੱਚ ਸਾਡੇ ਜੇਕਰ ਅਸੀਂ ਬਲਾਕ ਢਿਲਵਾਂ ਦੀ ਗੱਲ ਕਰੀਏ, ਉਹਦੇ ਵਿੱਚ ਜਿਹੜਾ ਅੱਜ ਨੀਲੇ ਕਾਰਡ ਬਣੇ ਬਲਾਕ ਢਿਲਵਾਂ ਦੇ ਵਿੱਚ, ਉਹ ਜੇਕਰ ਬਣੇ ਆ ਤਾਂ ਕਾਂਗਰਸ ਔਰ ਅਕਾਲੀ ਦਲ ਦੇ ਚਹੇਤਿਆਂ ਦੇ ਬਣੇ ਆ। ਉਹਨਾਂ ਦੇ ਜੇਕਰ ਰਿਕਾਰਡ ਚੈੱਕ ਕੀਤਾ ਜਾਵੇ ਔਰ ਇਦਾਂ ਦੇ ਵੀ ਵੇਟ 'ਚ ਨੀਲੇ ਕਾਰਡ ਬਣੇ ਆ ਜਿਹੜੇ ਬੰਦੇ ਜਰਮਨ ਦੇ ਵਿੱਚ ਬੈਠੇ ਆ ਔਰ ਨੀਲੇ ਕਾਰਡ ਜਿਹੜੇ ਆਟਾ ਦਾਲ ਸਕੀਮ ਆ ਉਹ ਇੱਥੇ ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਲੈ ਰਹੇ ਆ, ਔਰ ਜਿਹੜੇ ਨੀਲੇ ਕਾਰਡ ਆ ਉਹ ਜਰਮਨ ਬੈਠੇ ਵਾਲੇ ਬੰਦਿਆਂ ਦੇ ਨਾਂ ਦੇ ਉੱਪਰ ਜਿਹੜੇ ਆ ਉਹ ਮੁਹੱਈਆ ਕਰਾਏ ਸਰਕਾਰ ਨੇ। ਔਰ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੇ ਆ। ਅਸੀਂ ਸਰਕਾਰ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਨੀਲੇ ਕਾਰਡ ਬਣੇ ਆ ਇਹ ਗਰੀਬ ਲੋਕਾਂ ਦੀ ਪਹੁੰਚ ਤੋਂ ਬਾਹਰ ਆ, ਇਹ ਤੁਰੰਤ ਜਿਹੜੀ ਇਹਨਾਂ ਦੀ ਇਨਕੁਆਇਰੀ ਕਰਕੇ ਨਿਰਪੱਖ ਜਾਂਚ ਕਰਕੇ ਇਹਨਾਂ ਦੇ ਜਿਹੜੇ ਨੀਲੇ ਕਾਰਡ ਹੈ ਗਰੀਬ ਲੋਕਾਂ ਨੂੰ ਮੁਹੱਈਆ ਕਰਾਏ ਜਾਣ, ਔਰ ਜਿਹੜੇ ਧਨਾਢ ਲੋਕਾਂ ਨੂੰ ਜਿਹੜੇ ਮੁਹੱਈਆ ਕਰਾਏ ਗਏ ਨੀਲੇ ਕਾਰਡ ਉਹਨਾਂ ਦੇ ਉੱਪਰ ਜਿਹੜੀ ਇਨਕੁਆਇਰੀ ਕਰਕੇ ਬਣਦੀ ਕਾਰਵਾਈ ਕੀਤੀ ਜਾਵੇ, ਤਾਂ ਕਿ ਪ੍ਰਸ਼ਾਸਨ ਇਹ ਗੱਲ ਦੱਸ ਸਕੇ ਕਿ ਗਰੀਬ ਲੋਕਾਂ ਦੇ ਹੱਕਾਂ ਦੇ ਉੱਪਰ ਜਿਹੜੇ ਧਨਾਢ ਲੋਕਾਂ ਨੇ ਡਾਕਾ ਮਾਰਿਆ ਉਹਨਾਂ ਨੂੰ ਸਬਕ ਸਿਖਾਇਆ ਜਾਵੇ। ਇੰਨੀਆਂ ਗੱਲਾਂ ਨਾਲ ਮੈਂ ਰਜਾ ਲੈਂਦਾ। ਜੈ ਭੀਮ, ਜੈ ਭਾਰਤ ਜੀ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਰੋਸ ਪ੍ਰਦਰਸ਼ਨ sub division DSP sub division Kapurthala ਵਿਖੇ ਦਿੱਤਾ ਗਿਆ, ਉਹ ਰਾਸ਼ਨ ਕਾਰਡਾਂ ਸੰਬੰਧੀ ਔਰ ਜਿਹੜੇ ਝੂਠੇ ਪਰਚੇ ਕੀਤੇ ਗਏ ਜਾਂ ਗਰੀਬਾਂ ਤੇ ਧੱਕੇਸ਼ਾਹੀ ਹੋ ਰਹੀ ਆ, ਦਲਿਤ ਸਮਾਜ ਨਾਲ ਧੱਕੇਸ਼ਾਹੀ ਹੋ ਰਹੀ ਆ, ਉਸ ਸੰਬੰਧ ਦੇ ਵਿੱਚ ਅਸੀਂ ਇਕੱਠੇ ਹੋਏ ਸੀਗੇ। ਔਰ ਇਸੇ ਤਰ੍ਹਾਂ ਦਾ ਇੱਕ ਜਿਹੜਾ ਮਾਮਲਾ ਵਾ ਉਹ ਸੁਭਾਨਪੁਰ ਥਾਣੇ ਦਾ ਵਾ। 3-4 ਮਹੀਨੇ ਪਹਿਲਾਂ ਸਾਡੇ ਸਤਿਕਾਰਯੋਗ ਜੋ ਸਾਡੇ ਪ੍ਰਚਾਰਕ ਨੇ ਸਮਾਜ ਦੇ ਬਾਬਾ ਮੰਗਲ ਸਿੰਘ ਜੀ, ਉਹਨਾਂ ਦੀ ਵਾਈਫ ਨਾਲ ਹੋਇਆ ਔਰ ਉੱਥੇ ਦੇ ਧਨਾਢ ਸਰਪੰਚ ਵੀਰ ਸਿੰਘ ਨੇ, ਜੋ ਕਾਂਗਰਸੀ ਮਾਈਂਡਡ ਹੈ ਔਰ ਬਹੁਤ ਯਾਨੀ ਕਿ ਗਲਤ ਅਨਸਰ ਹੈ, ਉਸ ਇਨਸਾਨ ਨੇ ਬੜੀ ਧੱਕੇਸ਼ਾਹੀ ਕੀਤੀ ਔਰ ਬੀਬੀ ਨਾਲ ਹੱਥੋਂ ਪਾਈ ਵੀ ਹੋਏ, ਗਾਲੀ ਗਲੋਚ ਵੀ ਕੀਤਾ ਗਿਆ ਔਰ ਅਪਸ਼ਬਦ ਵੀ ਬੋਲੇ ਗਏ। ਉਹਨਾਂ ਦੇ ਖਿਲਾਫ ਜਿਹੜੀਆਂ ਵਾ ਉਹ ਐਪਲੀਕੇਸ਼ਨ ਦਿੱਤੀ ਗਈ ਆ, ਪਰ ਐਪਲੀਕੇਸ਼ਨ ਦਿੱਤੀ ਗਈ ਆ ਔਰ ਐਸਐਸਪੀ ਸਾਹਿਬ ਨੂੰ ਉਹ ਐਪਲੀਕੇਸ਼ਨ ਦਿੱਤੀ ਗਈ ਹੈ ਜੋ ਐਸਸੀ ਕਮਿਸ਼ਨ ਰਾਜਕੁਮਾਰ ਹੰਸ ਜੀ ਦੁਆਰਾ ਯਾਨੀ ਕਿ ਉਧਰੋਂ ਪ੍ਰਮਾਣਿਤ ਹੋ ਕੇ ਆਈ ਆ। ਔਰ ਪਰ ਫਿਰ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਆ, ਉਹ ਕਾਂਗਰਸ ਦੀ ਧੱਕੇਸ਼ਾਹੀ ਕਰਕੇ ਨਹੀਂ ਕੋਈ ਵੀ ਯਾਨੀ ਕਿ ਕਾਰਵਾਈ ਨਹੀਂ ਕਰ ਰਿਹਾ। ਜੇਕਰ ਇਸੇ ਤਰ੍ਹਾਂ ਹੀ ਪੁਲਿਸ ਪ੍ਰਸ਼ਾਸਨ ਸਾਡੀ ਗੱਲ ਨਾ ਸੁਣੂਗਾ, ਜਿਸ ਤਰ੍ਹਾਂ ਅੱਜ ਰੋਸ ਪ੍ਰਦਰਸ਼ਨ ਇੱਥੇ ਕਪੂਰਥਲੇ ਵਿੱਚ ਸਬ ਡਿਵੀਜ਼ਨ ਡੀਐਸਪੀ ਕਪੂਰਥਲਾ ਵਿਖੇ ਕੀਤਾ ਗਿਆ, ਇਹ ਹੀ ਰੋਸ ਪ੍ਰਦਰਸ਼ਨ ਜਿਹੜਾ ਸਾਡੇ ਹਲਕੇ ਪ੍ਰਧਾਨ ਜਗਤਾਰ ਸਿੰਘ ਬਿੱਟੂ ਜੀ ਮੇਰੇ ਨਾਲ ਆ ਔਰ ਸਾਡੇ ਸਾਬਕਾ ਪ੍ਰਧਾਨ ਸਰਬਜੀਤ ਸਿੰਘ ਜੀ ਵੀ ਸਾਡੇ ਨਾਲ ਆ। ਔਰ ਇਹ ਜਿਹੜੀ ਜਾਣਕਾਰੀ ਆ, ਅਸੀਂ ਆਪਣੇ ਸੀਨੀਅਰ ਨੂੰ, ਜ਼ਿਲ੍ਹਾ ਪ੍ਰਧਾਨ ਜੀ ਔਰ ਸਾਡੇ ਖਡੂਰ ਸਾਹਿਬ ਇੰਚਾਰਜ ਤਰਸੇਮ ਥਾਪਰ ਜੀ ਔਰ ਤਰਸੇਮ ਡੌਲਾ ਜੀ ਨੂੰ ਵੀ ਦੇ ਚੁੱਕੇ ਆ। ਇਹ ਜਿਹੜਾ ਪ੍ਰਦਰਸ਼ਨ ਆ, ਅਸੀਂ ਇਸੇ ਤਰ੍ਹਾਂ ਜਾਰੀ ਰੱਖਾਂਗੇ ਜੇ ਪੁਲਿਸ ਪ੍ਰਸ਼ਾਸਨ ਦਾ ਰਵੱਈਆ ਇਹ ਰਿਹਾ। ਅਗਰ ਜਲਦੀ ਤੋਂ ਜਲਦੀ ਉਹ 'ਤੇ ਕਾਰਵਾਈ ਨਹੀਂ ਹੁੰਦੀ ਤਾਂ ਇਹ ਜਿਹੜਾ ਰੋਸ ਪ੍ਰਦਰਸ਼ਨ ਆ, ਇਹ ਅਸੀਂ ਸੁਭਾਨਪੁਰ ਵੀ ਕਰਾਂਗੇ ਔਰ ਥਾਣੇ ਸੁਭਾਨਪੁਰ ਦਾ ਔਰ ਥਾਣਾ ਐਸਐਚਓ ਸੁਭਾਨਪੁਰ ਦਾ ਘਿਰਾਓ ਕੀਤਾ ਜਾਏਗਾ। ਜੈ ਭੀਮ, ਜੈ ਭਾਰਤ।
ਮੰਗ ਪੱਤਰ ਅਸੀਂ ਬਤੌਰ ਡੀਸੀ ਸਾਹਿਬ ਵੱਲੋਂ ਉਹਨਾਂ ਨੇ ਹੁਕਮ ਹੋਇਆ ਕਿ ਜਾ ਕੇ ਤੁਸੀਂ ਲੈ ਕੇ ਆਓ ਤੇ ਜੋ ਇਹਨਾਂ ਦੀ ਮੰਗਾਂ ਉਹ ਅਸੀਂ ਉੱਥੇ ਜਾ ਕੇ ਜ਼ਰੂਰ ਦੱਸਾਂਗੇ। ਇਹਨੇ ਲਿਖਤ ਸਾਨੂੰ ਦੇਤੀਆਂ, ਜਿਹਦੇ ਵਿੱਚ ਨੀਲੇ ਕਾਰਡਾਂ ਦਾ ਜ਼ਿਕਰ ਹੈਗਾ, ਉਹ ਵੀ ਅਸੀਂ ਫਿਰ ਉੱਥੇ ਦੱਸਣਗੇ ਤੇ ਆਪ ਹੀ ਉਹਦੀ ਤਹਿਕੀਕਾਤ ਕਰਾਉਣਗੇ।
ਹਾਂਜੀ।
ਤੇ ਜਿਹੜਾ ਹਮੀਰੇ ਮਿਲ ਦਾ ਮਸਲਾ ਹੈਗਾ, ਉਹ ਇਹਨਾਂ ਦਾ ਕਾਫੀ ਲੰਬੇ ਚਿਰ ਤੋਂ ਹੈ, ਜੋ ਕਿ ਲੇਬਰ ਡਿਪਾਰਟਮੈਂਟ ਜਿਹੜਾ ਹੈਗਾ ਉਹਨਾਂ ਦੇ ਕਹਿਣ ਮੁਤਾਬਕ ਕਿ ਇਹ ਹਾਈ ਕੋਰਟ ਕੇਸ ਚੱਲਦਾ ਜਾਂ ਜਿੱਥੇ ਚੱਲਦਾ, ਉਹ ਏਡੀਸੀ ਸਾਹਿਬ ਦੇ ਨਾਲ ਬਹਿ ਕੇ ਇੱਕ ਵਾਰ ਉਹਨਾਂ ਸਾਰਿਆਂ ਨੂੰ ਟਾਈ ਅਪ ਰੱਖਾਂਗੇ।
ਹਾਂਜੀ।
ਉਹਦੇ ਨਾਲ ਫਿਰ ਉਹ ਮਿੱਲ ਵਾਲੇ ਸੱਦਣਗੇ, ਸੱਦ ਕੇ ਫਿਰ ਬਹਿ ਕੇ ਜੋ ਵੀ ਇਹਨਾਂ ਦਾ ਮਸਲਾ ਹੋਇਆ ਉੱਥੇ ਸਾਹਮਣੇ ਕਲੀਅਰ ਹੋਊਗਾ।
ਠੀਕ ਹੈ। ਠੀਕ।
ਇਹਦੇ ਸੰਬੰਧ ਵਿੱਚ ਪਹਿਲਾਂ ਵੀ ਇਹਨਾਂ ਦੇ ਦੱਸਣ ਮੁਤਾਬਕ ਇਨਕੁਆਇਰੀ ਹੋਈ, ਜਿਹਦੇ ਵਿੱਚ 26 ਦੋਨੇ ਪਾਸੇ ਕ੍ਰੋਸ ਪਰਚਾ ਸੀਗਾ ਔਰ ਦੋਨੋਂ ਹੀ ਪਰਚੇ 26 ਦੇ ਜਿਹੜੀਆਂ ਧਾਰਾ ਉਹ ਕੈਂਸਲ ਕਰ ਦਿੱਤੀਆਂ ਗਈਆਂ ਔਰ 452 ਜਿਹੜੀ ਹੈਗੀ ਆ ਉਹ ਲੱਗੀ ਹੋਈ ਆ।
ਹਾਂਜੀ।
ਜਿਹਦੇ ਸੰਬੰਧ ਵਿੱਚ ਇਹਨਾਂ ਦੀ ਮੰਗ ਸੀਗੀ ਵੀ ਇਹਦੀ ਦੁਬਾਰਾ ਹੋਈ ਜਾਵੇ, ਜਿਹੜੀ ਲੜਾਈ ਝਗੜਾ ਆ ਇਹ ਜਿਹੜਾ ਹੋਇਆ ਇਹ ਬਾਹਰ ਹੋਇਆ, ਘਰ ਦੇ ਅੰਦਰ ਨਹੀਂ ਹੋਇਆ। ਉਹਦੇ ਸੰਬੰਧੀ ਮਾਨਯੋਗ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆ ਕੇ ਔਰ ਡੀਐਸਪੀ ਸਾਹਿਬ ਤੋਂ ਉੱਪਰਲੇ ਰੈਂਕ 'ਤੇ ਕਿਸੇ ਅਫਸਰ ਕੋਲ ਉਹਦੀ ਪੜਤਾਲ ਕਰਾਵਾਂਗੇ।
ਬਹੁਜਨ ਸਮਾਜ ਪਾਰਟੀ ਦੇ ਲੀਡਰਾਂ ਦਾ ਕਹਿਣਾ ਜੀ ਸਬ ਡਿਵੀਜ਼ਨ ਜਿਹੜੇ ਡੀਐਸਪੀ ਸਾਹਿਬ ਆ, ਉਹਨਾਂ ਨੇ ਕੋਈ ਮੰਦ ਸ਼ਬਦਾਵਲੀ ਇਹਨਾਂ ਨੂੰ ਵਰਤੀ ਆ, ਇਸ ਸੰਬੰਧ ਵਿੱਚ ਤੁਹਾਡਾ ਕੀ ਕਹਿਣਾ?
ਇਸ ਸੰਬੰਧ ਵਿੱਚ ਜਿਹੜਾ ਵੀ ਇਹਨਾਂ ਨੇ ਡਿਮਾਂਡ ਮੰਗ ਪੱਤਰ 'ਚ ਦਿੱਤੀ ਗਈ ਆ, ਉਹ ਸਾਰੇ ਹੀ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆ ਕੇ ਮੈਂ ਆਪਣੇ ਤੋਂ ਸੀਨੀਅਰ ਅਫਸਰਾਂ ਦੇ, ਜੇ ਕੋਈ ਇਹੋ ਜਿਹੀ ਗੱਲ ਹੋਊਗੀ ਉਹਦੇ ਮੁਤਾਬਕ ਵੀ ਐਜ਼ ਪਰ ਅਨੁਸ਼ਾਸਨ ਫੋਰਸ 'ਚ ਹੁੰਦੇ ਹੋਏ ਜਿਹੜੀ ਵੀ ਕਾਰਵਾਈ ਹੋਊਗੀ ਉਹ ਵੀ ਹੋਏਗੀ।
ਹਾਂਜੀ। ਠੀਕ ਹੈ ਜੀ। ਧੰਨਵਾਦ ਜੀ।